ਮੇਰੇ ਸਾਰੇ ਹੀ ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਫੇਰ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਅੱਜ ਦੇ ਰਿਸ਼ਤੇ ਹਨ ਜੱਟ ਸਿੱਖ ਪਰਿਵਾਰਾਂ ਦੇ, ਤੇ ਇਹ ਰਿਸ਼ਤੇ ਆਪਣੇ ਬਿਲਕੁਲ ਜਾਣਕਾਰੀ ਵਾਲੇ ਹਨ, ਜਿਨ੍ਹਾਂ ਨੂੰ ਆਪਾਂ ਹਮੇਸ਼ਾ ਹੀ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਉਹੀ ਪਰਿਵਾਰਾਂ ਦੇ ਰਿਸ਼ਤੇ ਕਰਵਾਉਣੇ ਆ ਜਿਨ੍ਹਾਂ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ। ਢੇਰੂ ਗੋਪਾ ਜਿਹੜੇ ਪਰਿਵਾਰ ਨੂੰ ਪਹਿਲੋਂ ਆਪ ਮਿਲ ਕੇ ਆਉਂਦਾ, ਬਾਅਦ ਚ ਉਸ ਪਰਿਵਾਰ ਦੇ ਨਾਲ ਹੀ ਰਿਸ਼ਤਾ ਕਰਵਾਉਂਦਾ ਹੈ ਜੀ। ਤੇ ਅੱਜ ਜੱਟ ਸਿੱਖ ਪਰਿਵਾਰਾਂ ਦੇ ਰਿਸ਼ਤੇ ਹਨ, ਜੋ ਕਿ ਪਹਿਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਦਾ ਲੜਕੇ ਦਾ ਹੈ। ਇਸ ਦੀ ਡੇਟ ਆਫ ਬਰਥ ਸਨ ਉੱਨੀ ਸੌ ਨੜਿੰਨਵੇਂ, ਹਾਈਟ ਛੇ ਫੁੱਟ, ਭੈਣ ਕੈਨੇਡਾ ਮੈਰਿਡ ਏ ਤੇ ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਆ। ਇਹਨਾਂ ਦੀ ਆਪਣੀ ਜ਼ਮੀਨ ਛੇ ਕਿੱਲੇ ਆ, ਮੋਗਾ ਏਰੀਆ ਪੰਜ ਗਰਾਈਆਂ ਦੇ ਨੇੜੇ, ਤੇ ਇਹ ਚਾਹੁੰਦੇ ਹਨ ਕਿ ਕੋਈ ਗੁੜੀਆ ਕੈਨੇਡਾ ਹੀ ਹੋਵੇ, ਜੋ ਕਿ ਇਹ ਲੜਕਾ ਵੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। ਗੁੜੀਆ ਚਾਹੇ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋਵੇ, ਉਹ ਪਰਿਵਾਰ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰ ਲੈਣ, ਉਹਨਾਂ ਨੂੰ ਇਸ ਪਰਿਵਾਰ ਨਾਲ ਮਿਲਾ ਦਿੱਤਾ ਜਾਏਗਾ। ਹੁਣ ਤੁਹਾਡੇ ਸਾਹਮਣੇ ਆਪਾਂ ਦੂਸਰਾ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੱਟ ਸਿੱਖ ਪਰਿਵਾਰ ਦਾ, ਜੋ ਕਿ ਇਹ ਕਾਕੇ ਦਾ ਡੇਟ ਆਫ ਬਰਥ ਹੈ ਸਨ ਉੱਨੀ ਸੌ ਪਚਾਨਵੇਂ। ਇਹ ਲੜਕਾ ਇੱਥੋਂ B C A ਕਰਕੇ ਕੈਨੇਡਾ ਗਿਆ ਚਲੇ ਸੀ, ਬਾਅਦ ਚ ਉੱਥੇ ਜਾ ਕੇ ਇਹਨਾਂ ਨੇ ਡਿਪਲੋਮਾ ਕੀਤਾ ਤੇ ਆਪਣੀ ਪੀਆਰ ਹਾਸਲ ਕੀਤੀ। ਇਹ ਲੜਕਾ ਉੱਥੇ ਪੀਆਰ ਏ। ਇਹਨਾਂ ਕੋਲ ਆਪਣੀ ਦਸ ਕਿੱਲੇ ਜ਼ਮੀਨ ਏ। ਕੱਲਾ ਕੱਲਾ ਲੜਕਾ, ਨਾ ਕੋਈ ਭੈਣ ਨਾ ਕੋਈ ਭਰਾ। ਘਰ-ਬਾਰ ਕੋਠੀ ਬਹੁਤ ਸੋਹਣੀ ਪਾਈ ਹੋਈ ਏ। ਇਹ ਏਰੀਆ ਤਲਵੰਡੀ ਭਾਈ, ਫਿਰੋਜ਼ਪੁਰ ਜ਼ਿਲ੍ਹੇ ਦੇ ਨੇੜੇ ਤਲਵੰਡੀ ਭਾਈ ਏਰੀਆ ਦੇ ਵਿੱਚ ਇਹ ਲੜਕਾ ਹੈ ਜੀ। ਹੁਣ ਲੜ- ਰਿਸ਼ਤਾ ਜਿਹੜਾ ਤੁਹਾਡੇ ਅੱਗੇ ਦੱਸਣ ਲੱਗਿਆ ਜੀ, ਇਹ ਇੱਕ ਲੜਕੀ ਦਾ ਰਿਸ਼ਤਾ ਹੈ ਜੀ। ਇਹ ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦੀ ਹਾਈਟ ਪੰਜ ਫੁੱਟ ਪੰਜ ਇੰਚ, ਬਹੁਤ ਸੋਹਣੀ ਹਾਈਟ ਹੈ, ਜੋ ਕਿ ਲੜਕੀ ਦਾ ਡੇਟ ਆਫ ਬਰਥ ਸਨ ਉੱਨੀ ਸੌ ਸਤਾਨਵੇਂ ਦਾ। ਇਹ ਲੜਕੀ ਕੈਨੇਡਾ ਦੀ ਪੀਆਰ ਹੈ। ਇਹਦਾ ਭਰਾ ਭਰਜਾਈ ਵੀ ਕੈਨੇਡਾ ਹੀ ਰਹਿੰਦੇ ਹਨ ਆਪਣੇ ਘਰ ਵਿੱਚ। ਇਹ ਇਹਨਾਂ ਇਹ ਗੁੜੀਆ ਨੇ ਬੀਐਸਸੀ ਨਾਨ ਮੈਡੀਕਲ ਕੀਤੀ ਹੈ ਜੀ, ਤੇ ਇਹਨਾਂ ਕੋਲ ਆਪਣੀ ਦਸ ਤੋਂ ਪੰਦਰਾਂ ਕਿੱਲੇ ਦੇ ਵਿੱਚ ਵਿੱਚ ਜ਼ਮੀਨ ਹੈਗੀ ਏ। ਇਹ ਚਾਹੁੰਦੇ ਹਨ ਕਿ ਕੋਈ ਲੜਕੇ ਕੋਲ ਵੀ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਚਾਹੇ ਲੜਕਾ ਇੰਡੀਆ ਦਾ ਹੋਵੇ, ਪੰਜਾਬ ਦਾ ਜਾਂ ਫਿਰ ਕੈਨੇਡਾ ਦਾ ਹੋਵੇ। ਉਹ ਪਰਿਵਾਰ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਨਸ਼ਾ ਰਹਿਤ, ਦਾਜ ਰਹਿਤ ਰਿਸ਼ਤੇ ਕਰਵਾਉਣੇ ਆ ਅਸੀਂ। ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਵੀ ਨਹੀਂ ਕਹਿੰਦੇ ਕਿ ਕੋਈ ਦਾਜ ਦਿੱਤਾ ਜਾਵੇ ਜਾਂ ਕੋਈ ਨਸ਼ੇ ਵਾਲੇ ਦੇ ਰਿਸ਼ਤੇ ਵਿੱਚ ਢੇਰੂ ਗੋਪਾ ਬਿਲਕੁਲ ਰਿਸ਼ਤਾ ਨਹੀਂ ਕਰਵਾਉਂਦੇ। ਸਾਡੇ ਨਾਲ ਵਧੀਆ ਵਧੀਆ ਰਿਸ਼ਤਿਆਂ ਨਾਲ ਸੰਪਰਕ ਕਰਨ ਵਾਸਤੇ ਢੇਰੂ ਨੰਬਰ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰੋ। ਮਿਲਦੇ ਹਾਂ ਹੋਰ ਇੱਕ ਨਵੇਂ ਰਿਸ਼ਤਿਆਂ ਦੇ ਨਾਲ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।